ਸਤਿ ਸ਼੍ਰੀ ਅਕਾਲ ਕਿਸਾਨ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ YouTube channel Sukh Brar PB03 ਤੇ। ਹਾਜ਼ਰ ਹੋਏ ਹਾਂ ਅੱਜ ਇੱਕ ਹੋਰ ਵੀਡੀਓ ਲੈ ਕੇ। ਦੋਸਤੋ, ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ ਪੰਜਾਬ ਸਰਕਾਰ ਨੇ ਇਸ ਵਾਰ ਜਿਹੜੀ ਝੋਨੇ ਦੀ ਲਵਾਉਣ ਦੀ ਡੇਟ ਹੈ ਉਹ 1 ਜੂਨ ਹੈ ਜਿਹੜੀ, ਉਸ ਤੋਂ ਸਟਾਰਟ ਕਰ ਦਿੱਤੀ ਹੈ। ਸੋ ਹੁਣ ਸਾਰੇ ਕਿਸਾਨ ਭਰਾਵਾਂ ਦੇ ਵਿੱਚ ਇਸ ਟਾਈਮ ਖਿੱਚ ਹੈ ਜਿਹੜੀ ਉਹ ਹੈ ਝੋਨੇ ਦੀ ਪੌਂਦ ਨੂੰ ਲੈ ਕੇ, ਪਨੀਰੀ ਨੂੰ ਲੈ ਕੇ, ਕਿ ਉਸ ਨੂੰ ਛੇਤੀ ਤੋਂ ਛੇਤੀ ਹੈ ਜਿਹੜਾ ਲਗਾਇਆ ਜਾਵੇ, ਪੌਦ ਆ ਜਿਹੜੀ ਉਹ ਬਿਜਾਈ ਕੀਤੀ ਜਾਵੇ ਉਹਦੀ, ਤਾਂ ਜੋ ਜਿਹੜੀ ਪੌਦ ਛੇਤੀ ਤਿਆਰ ਹੋ ਸਕੇ ਅਤੇ ਜਿਹੜੀ ਝੋਨੇ ਦੀ ਲਵਾਈ ਹੈ ਉਹ ਟਾਈਮ ਸਿਰ ਸ਼ੁਰੂ ਹੋ ਸਕੇ। ਦੋਸਤੋ, ਅੱਜ ਆਪਾਂ ਗੱਲ ਕਰਨੀ ਹੈ ਜਿਹੜੀ ਝੋਨੇ ਦੀ ਪੌਂਦ ਹੈ ਉਹ ਛੇਤੀ ਕਿਵੇਂ ਤਿਆਰ ਕੀਤੀ ਜਾ ਸਕਦੀ ਹੈ। ਉਸ ਸੰਬੰਧ ਦੇ ਵਿੱਚ ਆਪਾਂ ਨੂੰ ਸਾਰਿਆਂ ਨੂੰ ਪਤਾ ਹੀ ਹੈ, ਵੈਸੇ ਤਾਂ ਬਹੁਤ ਸਾਰੇ ਕਿਸਾਨ ਹੈ ਜਿਹੜੇ ਉਹ ਇਹਦੇ ਵਿੱਚ ਦੋ ਤਕਨੀਕਾਂ ਵਰਤਦੇ ਹੁੰਦੇ ਆ। ਇੱਕ ਤਾਂ ਹੁੰਦਾ ਕਿ ਕੁਛ ਕਿਸਾਨ ਵੀਰ ਪਹਿਲਾਂ ਵਾਹਣ ਨੂੰ ਪਾਣੀ ਨਾਲ ਭਰ ਲੈਂਦੇ ਆ ਰੂੜੀ ਪਾ ਕੇ, ਫਿਰ ਉਹਦੇ ਵਿੱਚ ਕੱਦੂ ਮਾਰ ਦਿੰਦੇ ਆ, ਫਿਰ ਜਦੋਂ ਸੁੱਕ ਜਾਂਦਾ ਦੁਬਾਰਾ ਉਸ ਨੂੰ ਪਾਣੀ ਨਾਲ ਭਰ ਕੇ ਫਿਰ ਕੱਦੂ ਮਾਰ ਦਿੰਦੇ ਆ। ਫਿਰ ਉਸ ਤੋਂ ਬਾਅਦ ਜਦੋਂ ਝੋਨੇ ਦਾ ਪਨੀਰੀ ਲਾਉਣ ਦਾ ਟਾਈਮ ਆਉਂਦਾ ਤਾਂ ਉਸ ਟਾਈਮ 'ਤੇ ਉਹ ਥੋੜ੍ਹੇ ਥੋੜ੍ਹੇ ਹਲ ਲਾ ਕੇ ਜਿਹੜਾ ਉਸ ਤੋਂ ਬਾਅਦ ਉੱਥੇ ਬਿਜਾਈ ਕਰ ਦਿੰਦੇ ਆ। ਇਹ ਇੱਕ ਬਹੁਤ ਕਾਰਗਰ ਤਰੀਕਾ ਹੈ। ਇਸ ਦੇ ਨਾਲ ਜਿਹੜੀ ਪੌਦ ਬੀਜੀ ਜਾਂਦੀ ਹੈ ਉਹਦੇ ਵਿੱਚ ਨਦੀਨ ਵੀ ਘੱਟ ਹੁੰਦੇ ਆ ਅਤੇ ਨੰਬਰ 2 'ਤੇ ਜਿਹੜੀ ਉਹ ਪੱਟਣ ਦੇ ਵਿੱਚ ਵੀ ਪੋਲੀ ਰਹਿੰਦੀ ਹੈ ਅਤੇ ਜਿਹੜੀ ਲੇਬਰ ਹੈ ਉਸਨੂੰ ਬਹੁਤ ਚਾਹ ਕੇ ਪੱਟਦੀ ਹੈ। ਪਰ ਦੂਸਰਾ ਤਰੀਕਾ ਜਿਹੜਾ ਉਹ ਉਸੇ ਤਰੀਕੇ ਦੇ ਨਾਲ ਹੀ ਆਪਣੇ ਜਿਵੇਂ ਵਾਹਣ ਪਏ ਹੁੰਦੇ ਆ ਉਸ ਨੂੰ ਲਗਾਤਾਰ ਕਈ ਵਾਰ ਸੁਹਾਗਾ ਮਾਰ ਕੇ ਵਾਹਣ ਨੂੰ ਵਾਹ ਕੇ ਉਸ ਤੋਂ ਬਾਅਦ ਲਗਾਤਾਰ ਉਸ 'ਤੇ ਕਈ ਵਾਰ ਸੁਹਾਗਾ ਮਾਰ ਕੇ ਉਸ ਨੂੰ ਪੂਰਾ ਵਾਹਣ ਨੂੰ ਕਰੜਾ ਕਰ ਲਿਆ ਜਾਂਦਾ ਹੈ। ਫਿਰ ਉਹਦੀਆਂ ਕਿਆਰੀਆਂ ਬਣਾ ਕੇ ਕਿਆਰੀਆਂ ਦੇ ਵਿੱਚ ਛਿੱਟਾ ਦੇ ਕੇ ਜਿਹੜੀ ਪੌਂਦ ਹੈ ਉਹ ਉਸਦੀ ਬਿਜਾਈ ਹੋ ਜਾਂਦੀ ਹੈ। ਸੋ ਤਰੀਕੇ ਦੋਨੇ ਕਾਰਗਰ ਹੈ, ਦੋਨੇ ਤਰੀਕਿਆਂ ਦੇ ਨਾਲ ਪੌਦ ਹੈ ਜਿਹੜੀ ਉਹ ਵਧੀਆ ਹੋ ਜਾਂਦੀ ਹੈ। ਜਿਵੇਂ ਤੁਸੀਂ ਆਪਦੇ ਖੇਤ ਦੇ ਵਿੱਚ ਤਰੀਕਾ ਵਰਤਦੇ ਹੋ ਤੁਸੀਂ ਉਸੇ ਤਰੀਕੇ ਦੇ ਨਾਲ ਹੀ ਲਾਓ, ਪਰ ਛੇਤੀ ਪੌਦ ਤਿਆਰ ਕਰਨ ਵਾਸਤੇ ਖਾਦਾਂ ਜਿਹੜੀਆਂ ਉਹ ਕਿਹੜੀਆਂ ਕਿਹੜੀਆਂ ਖਾਦਾਂ ਅਤੇ ਕਿੰਨੀ ਕਿੰਨੀ ਮਾਤਰਾ ਦੇ ਵਿੱਚ ਹੈ ਜਿਹੜੀਆਂ ਉਹ ਪਾਈਆਂ ਜਾਣ ਤਾਂ ਕਿ ਜਿਹੜੀ ਝੋਨੇ ਦੀ ਪੌਦ ਹੈ ਉਹ ਛੇਤੀ ਤੋਂ ਛੇਤੀ ਤਿਆਰ ਹੋ ਸਕੇ।
ਸਭ ਤੋਂ ਪਹਿਲਾਂ ਸਿੰਗਲ ਸੁਪਰ ਫਾਸਫੇਟ। ਹੁਣ ਇੱਥੇ ਬਹੁਤ ਸਾਰੇ ਕਿਸਾਨ ਦੋਸਤ ਕੀ ਕਰਦੇ ਹੈ, DAP ਜਿਹੜੀ ਹੈਗੀ ਹੈ ਪੌਦ ਦੇ ਵਿੱਚ ਪਾਉਣ ਦੀ ਹੈ, ਜਿਹੜੀ ਕਿ ਬਹੁਤ ਗਲਤ ਹੈ। DAP ਨਹੀਂ ਪਾਉਣੀ, ਸਿੰਗਲ ਸੁਪਰ ਫਾਸਫੇਟ ਇੱਕ ਕਨਾਲ ਦੀ, ਆਪਾਂ ਇੱਕ ਕਨਾਲ ਜਗ੍ਹਾ ਦੀ ਗੱਲ ਕਰਾਂਗੇ। ਉਸ ਤੋਂ ਬਾਅਦ ਜਿਵੇਂ ਤੁਸੀਂ ਜਿੰਨੀਆਂ ਕਨਾਲਾਂ ਬੀਜਣੀਆਂ ਹੈ ਜਾਂ ਜਿੰਨੇ ਮਰਲੇ ਬੀਜਣੇ ਹੈ, ਉਸ ਹਿਸਾਬ ਦੇ ਨਾਲ ਤੁਸੀਂ ਉਹ ਜਿਹੜੀ ਆਪਦੀ ਮਾਤਰਾ ਹੈ ਉਸ ਨੂੰ ਵੰਡ ਕੇ ਉਨੀ ਕੁ ਮਾਤਰਾ ਪਾ ਸਕਦੇ ਹੋ। ਇੱਕ ਕਨਾਲ ਵਾਸਤੇ ਸਿੰਗਲ ਸੁਪਰ ਫਾਸਫੇਟ ਹੈ ਜਿਹੜੀ ਉਹ 7 ਤੋਂ 8 ਕਿੱਲੋ, 7 ਤੋਂ 8 ਕਿੱਲੋ ਸਿੰਗਲ ਸੁਪਰ ਫਾਸਫੇਟ ਜਦੋਂ ਤੁਸੀਂ ਵਾਹਣ ਦੀ ਤਿਆਰੀ ਕਰ ਰਹੇ ਹੋ, ਕਿਆਰੀਆਂ ਬਣਾਉਣ ਦੀ ਤਿਆਰੀ ਕਰ ਰਹੇ ਹੋ, ਵਹਾਈ ਕਰਨੀ ਹੈ, ਕਿਉਂਕਿ ਆਪਾਂ ਪਹਿਲਾਂ ਉਹਨੂੰ ਵਾਹੁਣੇ ਹੈ। ਵਾਹੁਣ ਦੇ ਸਮੇਂ ਉਸ ਕਿਆਰੀ ਦੇ ਵਿੱਚ, ਜਿੰਨੀ ਕਿਆਰੀ ਦੇ ਵਿੱਚ ਆਪਾਂ ਉਹ ਕਰਨਾ, ਉੱਥੇ ਸਿੰਗਲ ਸੁਪਰ ਫਾਸਫੇਟ ਦਾ ਜਿਹੜਾ ਛਿੱਟਾ ਹੈ ਇੱਕ ਕਨਾਲ ਦਾ 8 ਕਿੱਲੋ ਸਿੰਗਲ ਸੁਪਰ ਫਾਸਫੇਟ ਦਾ ਜਿਹੜਾ ਛਿੱਟਾ ਦੇ ਕੇ ਉਸ ਤੋਂ ਬਾਅਦ ਉੱਪਰ ਜਿਹੜਾ ਹੈਗਾ ਗਾ ਸੁਹਾਗੇ ਦੀ ਜਿੰਨੀ ਵੀ 4 ਵਾਰ ਮਾਰਨਾ, 5 ਵਾਰ ਮਾਰਨਾ, ਤਾਂ ਉਸ ਤੋਂ ਬਾਅਦ ਉੱਤੇ ਜਿਹੜਾ ਸੁਹਾਗਾ ਮਾਰ ਕੇ ਉਸ ਦੇ ਉੱਪਰ ਸਿੰਗਲ ਸੁਪਰ ਫਾਸਫੇਟ ਹੋ ਗਈ, ਪਹਿਲਾਂ ਥੱਲੇ ਪਾਤੀ ਆਪਾਂ। ਉਦੋਂ ਬਾਅਦ ਆਪਾਂ ਪਾਉਣੀ ਹੈ ਜਿੰਕ। ਜਿੰਕ ਜੇਕਰ ਤੁਸੀਂ 21% ਵਾਲੀ ਪਾ ਰਹੇ ਹੋ ਤਾਂ 5 ਕਿੱਲੋ ਕਨਾਲ ਦੀ, ਜੇਕਰ 33% ਵਾਲੀ ਪਾ ਰਹੇ ਹੋ ਤਾਂ 3 ਕਿੱਲੋ ਇੱਕ ਕਨਾਲ ਦੀ ਜਿਹੜੀ ਜਿੰਕ ਹੈ ਉਹ ਆਪਾਂ ਛਿੱਟਾ ਦੇਣਾ ਹੈ। ਨਾਲ ਹੀ ਯੂਰੀਆ 3 ਕਿੱਲੋ ਕਨਾਲ ਦੀ ਯੂਰੀਆ ਜਿਹੜੀ ਉਸ ਦਾ ਛਿੱਟਾ ਦੇਣਾ ਹੈ। ਅਤੇ ਇੱਕ ਆਪਾਂ ਨੂੰ ਜਿਹੜੀ ਸਭ ਤੋਂ ਜ਼ਿਆਦਾ ਜ਼ਰੂਰੀ ਖਾਦ ਹੁੰਦੀ ਹੈ ਉਹ ਪੌਦ ਤਿਆਰ ਕਰਨ ਵਾਸਤੇ ਉਹ ਕਿਉਂਕਿ ਪੋਟਾਸ਼ ਦਾ ਜਿਹੜਾ ਕੰਮ ਹੁੰਦਾ ਉਹਨੇ ਜਿਹਨੂੰ ਸ਼ੁਰੂਆਤੀ ਦੌਰ ਦੇ ਵਿੱਚ ਜਿਹੜਾ ਬੂਟੇ ਨੂੰ ਤਾਕਤ ਦੇਣੀ ਹੁੰਦੀ ਹੈ। ਜੇਕਰ ਸਾਡੀ ਪੌਦ ਨੂੰ ਉਹ ਤਾਕਤ ਸਹੀ ਮਿਲੀ ਹੋਊਗੀ ਤਾਂ ਉਹ ਜਿਹੜਾ ਪੌਦ ਹੈ ਉਹ ਸਹੀ ਤੰਦਰੁਸਤ ਹੋਊਗੀ ਅਤੇ ਅੱਗੇ ਜਾ ਕੇ ਵੀ ਜਿਹੜਾ ਉਹ ਅਸੀਂ ਜਦੋਂ ਖੇਤ ਦੇ ਵਿੱਚ ਟਰਾਂਸਪਲਾਂਟ ਕਰਾਂਗੇ ਤਾਂ ਉੱਥੇ ਵੀ ਉਹ ਜਿਹੜੀ ਇੱਕ ਸਾਡੇ ਖੇਤ ਦੇ ਵਿੱਚ ਜਿਹੜਾ ਵਧੀਆ ਸਾਨੂੰ ਰਿਜ਼ਲਟ ਉਹਦਾ ਦੇਖਣ ਨੂੰ ਮਿਲੂਗਾ, ਉਹ ਬੂਟੇ ਲੱਗਣ ਸਾਰ ਸਿੱਧੇ ਹੀ ਚੱਲਣਗੇ। ਸੋ ਦੋਸਤੋ, ਇਹ ਸਾਰੀਆਂ ਖਾਦਾਂ ਪਾ ਕੇ ਆਪਾਂ ਵਾਹਣ ਨੂੰ ਤਿਆਰ ਕਰਕੇ ਅਤੇ ਜਿਹੜੀ ਆਪਣੀ ਪੌਦ ਹੈ, ਪਨੀਰੀ ਹੈ, ਉਹ ਬੀਜਣੀ ਹੈ। ਫਿਰ ਆਪਾਂ ਗੱਲ ਕਰਦੇ ਹਾਂ ਪਨੀਰੀ ਬੀਜਣ ਦਾ ਜਿਹੜਾ ਢੁਕਵਾਂ ਸਮਾਂ। ਢੁਕਵਾਂ ਸਮਾਂ ਵੈਸੇ ਮੈਂ ਕਿਸੇ ਡੇਟ ਦੀ ਗੱਲ ਨਹੀਂ ਕਰ ਰਿਹਾ, ਕਿਉਂਕਿ ਉਹ ਆਪਾਂ ਆਪਣੇ ਬੀਜ ਦੇ ਹਿਸਾਬ ਦੇ ਨਾਲ ਚੋਣ ਕਰਨੀ ਹੈ ਕਿ ਕਿੰਨੇ ਟਾਈਮ ਵਾਲਾ ਜਿਹੜਾ ਬੀਜ ਹੈ ਸਾਡਾ, ਕਿੰਨਾ ਟਾਈਮ ਉਹ ਲਊਗਾ ਅਤੇ ਉਸ ਦੀ ਅਸੀਂ ਖੇਤ ਟਰਾਂਸਪਲਾਂਟ ਕਰਨਾ ਜਿਹੜਾ ਉਹ ਕਿੰਨੇ ਦਿਨਾਂ ਦੇ ਵਿੱਚ ਖੇਤ ਦੇ ਵਿੱਚ ਕਰਨਾ। ਕਿਉਂਕਿ ਜਿਹੜੇ ਛੋਟੇ ਥੋੜ੍ਹਾ ਟਾਈਮ ਲੈਣ ਵਾਲੇ ਹੁੰਦੇ ਹੈ, ਜਿਵੇਂ 26 ਹੋ ਗਿਆ, 24 ਹੋ ਗਿਆ, PR 126, PR 124, ਇਹ ਵੀ ਇਹ ਜਿਹੜੇ ਹੈ ਇਹਨਾਂ ਦੀ ਪੌਦ ਹੈ ਜਿਹੜੀ ਉਹ 20 ਤੋਂ 25 ਦਿਨ ਦੀ ਪੌਦ ਹੈ ਜਿਹੜੀ ਉਹ ਆਪਾਂ ਆਪਣੇ ਖੇਤਾਂ ਦੇ ਵਿੱਚ ਲਾਉਣੇ ਹੈ। ਉਸ ਤੋਂ ਬਾਅਦ ਜਿਹੜੇ ਦੂਸਰੇ ਬੀਜ ਆ ਜਾਂਦੇ ਹੈ, ਜਿਵੇਂ PR 122 ਹੋ ਗਿਆ, 127, 28, 29, 30, ਇਹ ਜਿਹੜੇ ਬੀਜ ਹੈ ਇਹ ਕਰੀਬ ਕਰੀਬ 145 ਤੋਂ 150 ਦਿਨ ਲੈਣ ਵਾਲੇ ਬੀਜ ਹੁੰਦੇ ਹੈ। ਇਹਨਾਂ ਦੀ ਜਿਹੜੀ ਪਨੀਰੀ ਹੈ, ਇਹਨਾਂ ਦੀ ਜਿਹੜੀ ਪੌਦ ਹੈ, ਉਹ ਜਿਹੜੀ ਹੈਗੀ ਹੈ ਸਾਡੀ 30 ਤੋਂ ਲੈ ਕੇ 35 ਦਿਨ ਤੱਕ ਦੀ ਜਿਹੜੀ ਪੌਦ ਹੈ ਉਹ ਅਸੀਂ ਜਿਹੜੀ ਹੁੰਦੀ ਹੈ ਉਹਦਾ ਸਹੀ ਸਮਾਂ ਹੁੰਦਾ ਜਿਹੜਾ ਲਾਉਣ ਦਾ। ਅਤੇ ਉਸ ਤੋਂ ਬਾਅਦ ਜਿਹੜੇ ਜ਼ਿਆਦਾ ਲੰਮਾ ਸਮਾਂ ਲੈਣ ਵਾਲੇ ਆ ਜਾਂਦੇ ਆ, ਜਿਵੇਂ ਪੂਸਾ 44 ਹੋ ਗਿਆ, ਡੋਗਰ ਪੂਸਾ, ਪਤਾ ਨਹੀਂ ਹੋਰ ਦੋ ਤਿੰਨ ਵਰਾਇਟੀਆਂ ਜਿਹੜੀਆਂ ਇਹੋ ਜਿਹੀਆਂ ਹੀ ਆਉਂਦੀਆਂ, ਉਹ ਆ ਜਿਹੜੀਆਂ ਉਹਨਾਂ ਦੀ ਜਿਹੜਾ ਪਨੀਰੀ ਹੈ ਜਿਹੜੀ ਉਹ ਅਸੀਂ 40 ਦਿਨ ਦੀ ਵੀ ਖੇਤ ਦੇ ਵਿੱਚ ਟਰਾਂਸਪਲਾਂਟ ਕਰ ਸਕਦੇ ਹਾਂ। ਆਪਾਂ ਗੱਲ ਕਰਨੀ ਹੈ ਕਿ ਪਨੀਰੀ ਬੀਜਣੀ ਹੈ ਜਿਹੜੀ, ਉਹਦਾ ਬੀਜਣ ਦਾ ਸਹੀ ਸਮਾਂ ਕਿਹੜਾ ਹੋਣਾ ਚਾਹੀਦਾ। ਦੋਸਤੋ, ਪਨੀਰੀ ਕਦੇ ਵਾਸਤੇ ਵੀ ਸ਼ਾਮ ਨੂੰ ਆਪਾਂ ਕੀ ਕਰਦੇ ਹਾਂ, ਸੁਬਾਹ ਲੱਗ ਜਾਂਦੇ ਹਾਂ ਖੇਤ ਤਿਆਰ ਕਰਨ, ਉਹਨੂੰ ਸਾਫ਼ ਕਰ ਲਿਆ, ਉਹ ਤੋਂ ਬਾਅਦ ਵਿੱਚ ਖਾਦਾਂ ਪਾ ਤੀਆਂ, ਫਿਰ ਕਿਆਰੀਆਂ ਕੁਰੀਆਂ ਬਣਾ ਕੇ 3-4 ਵੱਜ ਜਾਂਦੇ ਆ। 3-4 ਵਜੇ ਜਾ ਕੇ ਅਸੀਂ ਜਿਹੜੀ ਬੀਜ ਦਾ ਛਿੱਟਾ ਦੇ ਦਿੰਦੇ ਹਾਂ। ਇਹ ਬਹੁਤ ਗਲਤ ਹੈ, ਕਿਉਂਕਿ 3-4 ਵਜੇ ਜਿਹੜਾ ਛਿੱਟਾ ਦੇਣਾ, ਉਸ ਟਾਈਮ 'ਤੇ ਜਿਹੜੀ ਜ਼ਮੀਨ ਹੈ ਉਹ ਬਿਲਕੁਲ ਪੂਰੇ ਟੈਂਪਰੇਚਰ 'ਤੇ ਹੁੰਦੀ ਹੈ, ਉਹ ਪੂਰੀ ਗਰਮ ਹੋਈ ਵੀ ਹੁੰਦੀ ਹੈ। ਉਹ ਜਿਹੋ ਜਿਹਾ ਅਸੀਂ ਤਵੇ 'ਤੇ ਵੀ ਪਾਤਾ ਅਤੇ ਜਿਹੋ ਜਿਹਾ ਜ਼ਮੀਨ 'ਚ ਪਾਤਾ, ਤਾਂ ਉਹਦੇ ਨਾਲ ਸਾਡੇ ਬੀਜ ਦੀ ਜਿਹੜੀ ਪੁੰਗਰਨ ਸ਼ਕਤੀ ਹੈ ਉਹਦੇ ਵਿੱਚ ਬਹੁਤ ਵੱਡੀ ਦਿੱਕਤ ਆਉਂਦੀ ਹੈ। ਸਾਡਾ ਬੀਜ ਹੈ ਜਿਹੜਾ ਉਹ ਘੱਟ ਉੱਗਰਦਾ ਅਤੇ ਸਾਡੀ ਜਿਹੜੀ ਪੌਂਦ ਹੈ, ਜਿਹੜੀ ਸਾਡੀ ਪਨੀਰੀ ਹੈ, ਉਹ ਵਿਰਲੀ ਰਹਿ ਜਾਂਦੀ ਹੈ। ਸੋ ਕੋਸ਼ਿਸ਼ ਕਰੋ ਕਿ ਖੇਤ ਨੂੰ ਤੁਸੀਂ ਸ਼ਾਮ ਦੇ ਸਮੇਂ ਤਿਆਰ ਕਰਕੇ ਰੱਖ ਦਿਓ ਅਤੇ ਅਗਲੇ ਦਿਨ ਸਵੇਰੇ ਉਸ ਦੇ ਵਿੱਚ ਬੀਜ ਦਾ ਛਿੱਟਾ ਦੇ ਕੇ ਜਿਹੜੀ ਪੌਦ ਹੈ ਉਹ ਤੁਸੀਂ ਲਗਾਓ। ਜੇਕਰ ਤੁਸੀਂ ਇਸ ਤਰੀਕੇ ਦੇ ਨਾਲ ਅਗਲੇ ਦਿਨ ਸਵੇਰੇ ਪੌਂਦ ਲਗਾਓਗੇ, ਜਿਹੜਾ ਛਿੱਟਾ ਦਿਓਗੇ ਬੀਜ ਦਾ, ਪਨੀਰੀ ਜਿਹੜੀ ਤੁਸੀਂ ਬੀਜੀ ਹੋਊਗੀ ਉਹ ਤੁਹਾਨੂੰ ਜਿਹੜਾ ਉਹਦੀ ਜਰਮੀਨੇਸ਼ਨ ਵਧੀਆ ਹੋਊਗੀ, ਉਂਗਰਨ ਦੇ ਵਿੱਚ ਜਿਹੜੀ ਉਹਦੀ ਪੁੰਗਰਨ ਸ਼ਕਤੀ ਹੈ ਉਹ ਜ਼ਿਆਦਾ ਵਧੀਆ ਹੋਊਗੀ ਅਤੇ ਉਹ ਆ ਜਿਹੜੀ ਆਪਣੇ ਕੁਛ ਰਹਿ ਜਾਂਦਾ ਬੀਜ, ਉਸ ਤਰੀਕੇ ਦੇ ਨਾਲ ਤੁਹਾਨੂੰ ਕੋਈ ਸਮੱਸਿਆ ਨਹੀਂ ਆਉਂਦੀ। ਇੱਕ ਹੋਰ ਗੱਲ, ਪਨੀਰੀ ਬੀਜਣ ਵੇਲੇ ਇੱਕ ਹੋਰ ਚੀਜ਼ ਦਾ ਧਿਆਨ ਰੱਖੋ ਕਿ ਪਨੀਰੀ ਕਿਸੇ ਚਰੀ ਬਾਜਰੇ ਵਾਲੇ ਖੇਤ ਦੇ ਕੋਲੇ ਨਾ ਬੀਜਿਓ ਅਤੇ ਇੱਕ ਜਿਹੜੀ ਕੋਈ ਸਾਡੇ ਨੇੜੇ ਕੋਈ ਪਹੀ ਲੱਗਦੀ ਹੁੰਦੀ ਹੈ ਉਸ ਦੇ ਜਮਾਂ ਨੇੜੇ ਕਰਕੇ ਨਾ ਬੀਜਿਓ, ਤਾਂ ਕਰਕੇ ਕਿਉਂਕਿ ਆਉਣ ਵਾਲੇ ਦਿਨਾਂ ਦੇ ਵਿੱਚ ਹਵਾਵਾਂ ਨੇ ਵਗਣਾ, ਇਹਨਾਂ ਦਿਨਾਂ ਦੇ ਵਿੱਚ ਪੂਰਬ ਜਾਂ ਪੱਛਮ ਦੇ ਵਿੱਚੋਂ ਹੀ ਹਵਾਵਾਂ ਵਗਦੀਆਂ ਹੁੰਦੀਆਂ। ਜੇਕਰ ਸਾਡੇ ਉੱਥੇ ਨੇੜੇ ਕੋਈ ਚਰੀ ਜਾਂ ਬਾਜਰਾ ਹੋਊਗਾ ਤਾਂ ਜਿਹੜੀ ਚਰੀ ਜਾਂ ਬਾਜਰੇ ਦੇ ਵਿੱਚ ਦੀ ਹਵਾ ਨਿਕਲ ਕੇ ਜਾਇਆ ਕਰੂਗੀ ਤਾਂ ਉਹ ਗਰਮ ਹੋ ਜਾਂਦੀ ਹੈ। ਉਹਦੇ ਨਾਲ ਜਿਹੜੀ ਸਾਡੀ ਪੌਦ ਨੂੰ, ਸਾਡੀ ਪਨੀਰੀ ਨੂੰ ਜਿਹੜੀ ਉਹ ਫਾੜ ਵੱਜ ਜਾਂਦੀ ਹੈ, ਫਾੜ ਹੈ ਜਿਹੜੀ ਉਹ ਪਨੀਰੀ ਨੂੰ ਮਾਰ ਦਿੰਦੀ ਹੈ। ਅਤੇ ਇਸੇ ਤਰੀਕੇ ਦੇ ਨਾਲ ਜਿਹੜੀ ਕੋਈ ਪਹੀ ਹੁੰਦੀ ਹੈ, ਪਹੀ ਤੋਂ ਜਿਹੜਾ ਉਹ ਰੇਤਾ ਉੱਡਦਾ ਉਹ ਗਰਮ ਰੇਤਾ ਹੁੰਦਾ ਅਤੇ ਉਹ ਵੀ ਜਿਹੜਾ ਪਨੀਰੀ ਦੇ ਉੱਤੇ ਪੈਂਦਾ, ਉਹਦੇ ਨਾਲ ਵੀ ਪਨੀਰੀ ਦਾ ਸਾਡੀ ਦਾ ਨੁਕਸਾਨ ਹੋ ਜਾਂਦਾ। ਕੋਸ਼ਿਸ਼ ਕਰੋ ਕਿ ਜਿੱਥੇ ਪਨੀਰੀ ਬੀਜਣੀ ਹੈ ਉਸ ਦੇ ਘੇਰੇ ਦੇ ਨਾਲ ਦੋ ਦੋ ਕਰਮਾ ਜਗ੍ਹਾ ਛੱਡ ਕੇ ਉਸ ਨੂੰ ਪਾਣੀ ਨਾਲ ਭਰ ਕੇ ਰੱਖਿਆ ਜਾਵੇ, ਤਾਂ ਕਿ ਜਿਹੜੀ ਹਵਾ ਜਿਹੜੀ ਉਹ ਪਾਸਿਆਂ ਤੋਂ ਆਉਂਦੀ ਹੈ, ਉਸ ਹਵਾ ਉਹ ਪਾਣੀ ਦੇ ਵਿੱਚ ਦੀ ਆਉਣ ਕਰਕੇ ਜਿਹੜੀ ਉਹ ਕੁਛ ਨਾ ਕੁਛ ਉਹਦਾ ਟੈਂਪਰੇਚਰ ਜਿਹੜਾ ਘਟੇ, ਕੁਛ ਠੰਡੀ ਹੋ ਕੇ ਜਿਹੜੀ ਹਵਾ ਉਹ ਪਨੀਰੀ ਨੂੰ ਲੱਗੇ, ਤਾਂ ਕਿ ਜਿਹੜਾ ਸਾਡੀ ਪਨੀਰੀ ਦਾ ਕਿਸੇ ਵੀ ਤਰ੍ਹਾਂ ਦਾ ਕੋਈ ਨੁਕਸਾਨ ਨਾ ਹੋ ਸਕੇ। ਸੋ ਦੋਸਤੋ, ਇਹ ਜਾਣਕਾਰੀਆਂ ਸੀ। ਸੋ ਕੋਸ਼ਿਸ਼ ਕਰਿਓ ਕਿ ਇਹਨਾਂ ਜਾਣਕਾਰਾਂ ਨੂੰ ਆਪਣੇ ਕਿਸਾਨ ਭਰਾਵਾਂ ਦੇ ਨਾਲ ਸਾਂਝੀਆਂ ਜ਼ਰੂਰ ਕਰਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ, ਤਦ ਤੱਕ ਲਈ ਸਾਰੇ ਕਿਸਾਨ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ।